ਉਹ ਪੁਲਿਸ ਦੀ ਗੱਡੀ ਗੁੱਡੀ ਭੰਨਣ ਦਾ ਪਰਚਾ ਉਹਦੇ ਤੇ ਹੈਗਾ ਪਹਿਲਾਂ।
ਚੈੱਕ ਕਰ ਲੈਣੇ ਆਪਾਂ।
ਇਹ ਆ ਤਾਂ ਹੈਗਾ ਹੀ ਨਹੀਂ, ਹੈਗਾ ਹੀ ਹੈ। ਜੇ ਬੰਦਾ ਨਜਾਇਜ਼ ਅਸਲਾ ਰੱਖਦਾ ਹੈ, ਇਹਦਾ ਮਤਲਬ ਉਹਦੀ ਬੈਕ ਤੇ ਕੋਈ ਨਾ ਕੋਈ ਤਾਂ ਹੈਗਾ ਹੀ ਹੈ ਜਿਹਨੇ ਐਡੀ ਹਿੰਮਤ ਕੀਤੀ ਹੈ। ਅਸੀਂ ਜਿਹੜੀ ਗੱਲ ਚਾਹੁੰਦੇ ਹਾਂ, ਬੈਕ ਤੇ ਕੌਣ ਹੈ?
ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪੂਰਾ ਕਿਉਂਕਿ ਬੰਦੇ ਡਰੇ ਹੋਏ ਆ, ਸਹਿਮੇ ਹੋਏ ਨੇ, ਪ੍ਰੋਪਰ ਗੱਲ ਦੱਸੀ ਨਹੀਂ ਜਾ ਰਹੀ, ਕਿਉਂਕਿ ਗਰੀਬ ਬੰਦੇ ਨੂੰ ਜਦੋਂ ਇਹ ਲੱਗਦਾ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਣੀ, ਤਾਂ ਫਿਰ ਉਹ ਚੁੱਪ ਕਰ ਜਾਂਦਾ। ਆਹ ਜ਼ੁਲਮ ਦੀ ਇੱਕ ਹੋਰ ਕਹਾਣੀ ਪਰਲੇ ਪਾਸੇ ਵਾਰਤਾ ਲਿਖੀ ਹੈ। ਗੁਰਚਰਨ ਜੀ।
ਲੱਗੀਆਂ ਹੋਈਆਂ ਉਹਨਾਂ ਦੇ ਪਿੱਛੇ ਜੀ।
ਇੱਥੋਂ ਦਾ ਬਾਰ-ਬਾਰ ਜਿਹੜਾ ਮੇਨ ਮੁੱਦਾ ਉੱਠ ਰਿਹਾ, ਉਹ ਇਹ ਉੱਠ ਰਿਹਾਗਾ ਕਿ ਜਿਹੜਾ ਹੈ ਉਹ ਰਵਿੰਦਰ ਸਿੰਘ ਨਾਂ ਦਾ ਮੁੰਡਾ ਹੈ, ਉਹ ਚਿੱਟਾ ਵੇਚਦਾ, ਤੇ ਪਰ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਨਹੀਂ ਵੇਚਦਾ।
ਹਾਂਜੀ। ਇਹ ਦੇਖੋ,
ਇਹ ਬਾਕੀ ਲੋਕ ਕਹਿ ਰਹੇ ਨੇ ਵੀ ਚਿੱਟਾ ਵੇਚਦਾ। ਤੁਹਾਡੀ ਕੀ ਇਨਫੋਰਮੇਸ਼ਨ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਾਡੇ ਕੋਲ ਫਿਲਹਾਲ ਹਜੇ ਇਹਨਾਂ ਨੇ ਜਿਹੜਾ ਇਹ ਦੱਸਿਆ ਤਾਂ ਹੈਗਾ, ਪਰ ਹਜੇ ਤੱਕ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਸਬੂਤ ਨਹੀਂ ਹੈਗਾ ਜੀ ਵੀ ਉਹ ਇਹਦੇ ਤੇ ਕੋਈ ਪਹਿਲਾਂ ਇਹੋ ਜਿਹਾ ਮੁਕੱਦਮਾ ਵੀ ਦਰਜ ਹੈਗਾ ਇਸ ਤਰ੍ਹਾਂ ਦਾ। ਤੇ ਇਹਨਾਂ ਲੋਕਾਂ ਨੂੰ ਤੁਸੀਂ ਪੁੱਛੋ ਵੀ ਮੈਂ ਇਸੇ ਪਿੰਡ ਦੇ ਵਿੱਚੋਂ ਹਜੇ ਸਿਰਫ 10 ਮਿੰਟ ਪਹਿਲਾਂ ਗਈ ਹਾਂ, ਮੈਂ ਕਿਸੇ ਬੰਦੇ ਦੇ ਮਗਰ ਲੱਗੀ ਹੋਈ ਹਾਂ। ਉਹ ਸਿਰਫ ਮੈਨੂੰ ਇੱਕ ਮੈਸੇਜ ਮਿਲ ਗਿਆ ਵੀ ਇੱਥੇ।
ਵੀ ਦੇਖਣ ਵਾਲੀ ਗੱਲ ਇਹ ਹੈ ਵੀ ਪ੍ਰਸ਼ਾਸਨ ਇੱਥੋਂ ਦਾ ਕਰਦਾ ਕੀ ਹੈ? ਇੰਨੇ ਜਿਹੜੇ ਅਪਰਾਧੀ ਲੋਕ, ਉਹਨਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਕਿ ਵੀ ਜਿਵੇਂ ਬਾਹਰੋਂ ਅਟੈਕਰ ਆ ਕੇ ਹਨਾ ਅੱਗ ਲਾਉਂਦੇ ਹੁੰਦੇ ਸੀ, ਸੁਣਦੇ ਸੀ, ਅੱਜ ਅਸੀਂ ਤਾਂ ਉਹ ਮੰਜ਼ਰ ਦੇਖ ਰਹੇ ਹਾਂ ਆਪਾਂ।
ਅਸਲ ਵਿੱਚ ਤਾਂ ਜਿਹੜਾ ਇਹਨਾਂ ਦੇ ਆਪਸ ਵਿੱਚ ਦੀ ਫੈਮਿਲੀ ਪਹਿਲਾਂ ਇਹ ਸਕੇ ਹੀ ਹੈ ਜੀ, ਉਧਰਲੇ ਵੀ ਜਿਨ੍ਹਾਂ ਨੇ ਇਹਨਾਂ ਦੇ ਘਰੇ ਆ ਵਾਕਾ ਕੀਤਾ ਤੇ ਆਪਸ ਵਿੱਚ ਦੀ ਇਹ ਸਕੇ ਹੀ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਉਸ ਪਰਸਨ ਨੇ ਜਿਹੜੇ ਬੰਦੇ ਬੁਲਾਏ ਆ ਜੀ, ਉਹ ਕੁਛ ਬਾਹਰੋਂ ਵੀ ਹੈ, ਕੁਛ ਇਸ ਪਿੰਡ ਦੇ ਵੀ ਹੈਗੇ ਆ ਜੀ।
ਇਸ ਤਰ੍ਹਾਂ ਤਾਂ ਲੱਗਦਾ ਨਹੀਂ ਹੈ ਜਿਹੜੇ ਹਿਸਾਬ ਨਾਲ ਇਹ ਦੱਸਦੇ ਨੇ ਲੋਕ। ਇਹ ਤਾਂ ਦੱਸਦੇ ਵੀ 100 150 ਬੰਦੇ, ਐਦੂੰ ਘੱਟ ਹੋ ਵੀ ਨਹੀਂ ਸਕਦਾ ਕੰਮ ਇਹ। ਆ ਪੰਜ ਸੱਤ ਬੰਦਿਆਂ ਦਾ ਕੰਮ ਨਹੀਂ ਹੈਗਾ ਜੇ ਐਂ ਤਾਂ ਆਪਾਂ ਜ਼ਿਮੀਂਦਾਰ ਆਪਾਂ ਅੱਗ ਲਾਉਂਦੇ ਆ ਨਾ ਜਦੋਂ ਦੇਖਦੇ ਆ, ਉਹ ਉਹਨਾਂ ਤੋਂ ਵੀ ਲੱਗਦੀ ਨਹੀਂ ਗੀ, ਹਨਾ?
ਨਹੀਂ ਜੀ, ਟੋਟਲ ਹਾਂਜੀ। ਹਾਂਜੀ, ਟੋਟਲ ਇਹਦੇ ਚ 25 ਬੰਦੇ ਜਿਹੜੇ ਹੈਗੇ ਉਹ ਹਜੇ ਤੱਕ ਅਨਨੋਨ ਵੀ ਹੈ ਜੀ। ਇਹਨਾਂ ਵਿੱਚੋਂ ਅਸੀਂ ਦੋ ਫੜੇ ਵੀ ਹੈਗੇ, ਬਾਕੀ ਸਾਡੀ ਹਜੇ ਜਿਹੜੀ ਹੈਗੀ ਚੱਲ ਰਹੀ ਹੈ ਜੀ ਤਫਤੀਸ਼ ਜਿਹੜੀ ਸਾਡੀ ਚੱਲ ਰਹੀ ਹੈ ਜੀ, ਸਾਡੀਆਂ ਟੀਮਾਂ ਲੱਗੀ।
ਜੀ, ਅਸੀਂ ਪਹੁੰਚ ਚੁੱਕੇ ਹਾਂ ਕੋਠੇ ਬਾਬਾ ਜੀਵਨ ਸਿੰਘ। ਓਕੇ। ਤੇ ਅਸੀਂ ਉਸ ਨਗਰ 'ਚ, ਬਾਬਾ ਜੀਵਨ ਸਿੰਘ ਨਗਰ 'ਚ, ਤੇ ਸਾਡੀ ਟੀਮ ਪੂਰੀ, ਸਰਦਾਰ ਚਰਨਜੀਤ ਸਿੰਘ ਗੈਰੀ ਜੀ, ਬਾਈ ਜੀ ਗੱਲਬਾਤ ਕਰ ਰਹੇ ਨੇ ਤੇ ਇੱਧਰ ਰਾਸ਼ਨ ਪਹੁੰਚ ਰਿਹਾ ਬਾਈਆਂ ਲਈ। ਹਾਂਜੀ ਬਾਈ, ਕਿੱਥੋਂ ਆਏ ਹੋ ਬਾਈ ਜੀ ਤੁਸੀਂ?
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਖਾਨੰਦ ਤੋਂ ਆਏ, ਡੇਰਾ ਭੋਰੇ।
ਸੁਖਾਨੰਦ ਤੋਂ।
ਹਾਂ, ਡੇਰਾ ਭੋਰੇ ਵਾਲਾ।
ਠੀਕ ਹੈ।
ਨਿਰਮਲੇ ਆਸ਼ਰਮ।
ਹਾਂਜੀ ਬਾਈ ਜੀ, ਅਸੀਂ ਖੜੇ ਹਾਂ ਹੁਣ ਇਸ ਵਕਤ ਪਿੰਡ ਦਾਨਸਿੰਘਵਾਲਾ ਦੇ ਵਿੱਚ, ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਨੇ ਤੇ ਅਸੀਂ ਵੀ ਆਏ ਹਾਂ ਇੱਥੇ ਆਪਣੀ ਟੀਮ ਦੇ ਨਾਲ।
ਤੜਕੇ ਦੇ ਫੋਨ ਤੇਰਾ ਕਿਤੇ ਫੋਨ
ਲਾਇਆ ਸੀ। ਹਾਂਜੀ, ਅਸੀਂ ਹੁਣ ਚੱਲੇ ਆ ਉਸ ਘਰੇ। ਬਾਈ ਜੀ, ਪੂਰੀ ਟੀਮ, ਪੂਰੇ ਨਗਰ ਵਾਲੇ ਇੱਥੇ ਅੱਜ ਜਿਹੜਾ ਇੱਕ ਵੱਡਾ ਜ਼ੁਲਮ ਹੋਇਆ, ਉਸ ਜ਼ੁਲਮ ਦੀ ਦਾਸਤਾਨ ਸੁਣਨ ਚੱਲੇ ਆ।
ਪਰਮਾਤਮਾ ਅੱਗੇ ਬੇਨਤੀ ਕਰਿਆ ਕਰੋ।
ਹਾਂਜੀ।
ਸਭ ਤੜਕੇ ਲੋਕਾਂ ਦੇ ਦਿੱਤੇ ਆ ਆਹ ਜਿਹੜੇ ਪਾਈ ਫਿਰਦੇ ਆ।
ਚਲੋ ਕੋਈ ਨਹੀਂ ਬਜ਼ੁਰਗੋ, ਗੱਲ ਐ ਆ, ਜ਼ੁਲਮੀਆਂ ਦਾ ਕੰਮ ਹੁੰਦਾ ਹੁੰਦਾ ਰਹਿੰਦਾ ਜ਼ੁਲਮ ਹਨਾ। ਪਰ ਜੀ ਆ ਬਸਤੀ ਹੈ ਜੀ, ਉਹ ਦੇਖਦੇ ਆ ਕਾਫੀ ਘਰਾਂ ਦੇ ਤੇ ਅਸੀਂ ਉਹਨਾਂ ਘਰਾਂ 'ਚ ਚੱਲੇ ਆ ਹੁਣ। ਤੇ ਖੁੱਲੇ ਖੁੱਲੇ ਘਰ ਨੇ। ਅੱਛਾ, ਹਾਂ, ਇੱਕ ਛੋਟੇ ਛੋਟੇ ਘਰ ਆ। ਹਲੇ ਵੀ ਉਹ ਬਹੁਤ ਜ਼ੁਲਮ ਹੋਇਆ ਵਾ ਬਾਈ ਯਾਰ। ਆ ਨਿੱਕੇ ਨਿੱਕੇ ਘਰ ਨੇ ਯਾਰ, ਇੱਕ ਆਹ ਗਰੀਬ ਦਾ ਇਸ ਤਰ੍ਹਾਂ ਤੋੜ ਕੇ ਸਾਰਾ ਕੁਝ ਕੀ ਬਣਿਆ ਯਾਰ ਹਨਾ।
ਤਾਂ ਸਰ ਤੁਸੀਂ ਦੂਸਰੇ ਘਰਾਂ
ਮਾਰ ਮਾਰ ਇੱਟਾਂ ਢਾਹ ਤੀਆਂ ਕੰਧਾਂ ਵਿਚਾਰਿਆਂ ਦੀਆਂ ਹਨਾ।
ਅੰਦਰ ਵੀ।
ਵਿਚਾਰਿਆਂ ਨੂੰ ਕੀ ਇਹਨਾਂ ਨੇ ਸਾਡਾ ਕੀ ਕਰਤਾ ਹੁਣ ਹਨਾ। ਸਭ ਸਾੜਿਆ ਪਿਆ, ਤੋੜਿਆ ਪਿਆ। ਦੇਖੋ ਇੰਨਾ ਜ਼ਬਰਦਸਤ ਤਰੀਕੇ ਨਾਲ ਹਨਾ ਭੰਨਿਆ, ਕੁਛ ਨਹੀਂ ਛੱਡਿਆ ਹਨਾ ਜੀ।
ਨਹੀਂ ਛੱਡਿਆ ਨਾ ਸੀ ਥਾਂ ਤਾਂ ਛੱਪੀ ਜਾਵੇ ਨਾ।
ਹਾਂ, ਅੰਨੇ ਹੀ ਹੋ ਗਏ। ਬਾਈ ਜੀ, ਦੇਖਣ ਵਾਲੀ ਗੱਲ ਇਹ ਹੈ ਕਿ ਸਾਡੇ ਨਾਲ ਸਰਦਾਰ ਕਿਰਨਜੀਤ ਸਿੰਘ ਗਹਿਰੀ ਆਏ ਨੇ। ਅਸੀਂ ਇਹ ਮੌਕਾ ਵਾਰਦਾਤ ਦੇਖ ਰਹੇ ਹਾਂ ਤੇ ਅੰਦਰੋਂ ਵੀ ਦੇਖ ਕੇ ਆਏ ਨੇ ਇਹ। ਮਤਲਬ ਕੁਝ ਵੀ ਨਹੀਂ ਛੱਡਿਆ। ਆ ਦਵਿੰਦਰ ਜੀ, ਅੰਦਰ ਆਇਓ, ਇਧਰਲੇ ਪਾਸੇ ਦੇਖੀ ਹੁਣ। ਆਹ ਤਾਂ ਯਾਰ ਖੜਿਆ ਨਹੀਂ ਜਾ ਰਿਹਾ। ਕੋਈ ਭਾਂਡਾ ਠੀਕ ਤਬਾਹ ਹੋ ਗਿਆ। ਐਡਾ ਭੈੜਾ ਮੰਜ਼ਰ ਕਿਤੇ ਦੇਖਿਆ ਨਹੀਂ ਯਾਰ। ਇਸ ਤਰੀਕੇ ਨਾਲ ਵੀ ਇੰਨੇ ਹੈਵਾਨ ਹੋ ਜਾਂਦੇ ਆ ਨਸ਼ੇ ਦੀ ਉਸ 'ਚ ਬੰਦੇ।
ਆ ਗਾਹਾਂ ਬਣਾਓ।
ਸਾਡਾ ਜਿਹੜਾ ਅਸਲ 'ਚ ਮਕਸਦ ਇੱਥੇ ਅੱਜ ਇਹ ਹੈ, ਗਹਿਰੀ ਸਾਹਿਬ ਆ, ਸਾਡੀ ਸਾਰੀ ਟੀਮ ਆਈ ਹੈ, ਵੀ ਅਸੀਂ ਪ੍ਰਸ਼ਾਸਨ ਨੂੰ ਇਹ ਤੋਂ ਮੰਗ ਕਰ ਰਹੇ ਹਾਂ ਕਿ ਨਸ਼ਿਆਂ ਤੇ ਜਿਹੜਾ ਜੇ ਤੁਰੰਤ ਤੁਸੀਂ ਠੱਲ ਨਾ ਪਾਇਆ, ਜਿਹੜੇ ਗੁਰੂ ਸਾਹਿਬਾਂ ਦੇ ਸਾਨੂੰ ਬਚਨ, ਸਾਨੂੰ ਸਬਕ ਦਿੱਤੇ ਹੋਏ ਨੇ, ਹੈ ਦਇਆ, ਉਹ ਖਤਮ ਹੋ ਜਾਂਦੀ ਹੈ। ਇੱਥੋਂ ਆ ਮੰਜ਼ਰ ਤੋਂ ਦੇਖ ਕੇ ਪਤਾ ਲੱਗਦਾ। ਕਿਸੇ ਟਾਈਮ ਧਾੜਵੀ ਤੋਂ ਸੁਣਦੇ ਹੁੰਦੇ ਸੀ ਵੀ ਸਾਡੇ ਧਾੜਵੀਆਂ ਨੇ ਹਮਲੇ ਕੀਤੇ। ਅੱਛਾ, ਇਹ ਸਭ ਤੋਂ ਪਹਿਲਾਂ ਘਰ ਹੈ ਜੀ?
ਪਹਿਲਾਂ ਦੋ ਉਧਰ ਹੈ।
ਹਾਂਜੀ।
ਅੱਠ ਘਰ ਹੈ।
ਅੱਛਾ ਜੀ, ਇਹ ਕਿਹੜੇ ਕਿਹੜੇ ਘਰ ਨੇ ਜੀ? ਇਹ ਕਿਹਦਾ ਘਰ ਆ? ਕੌਣ ਨੇ ਉਹ? ਇਹਨਾਂ ਦੇ ਇਹ ਮਕਾਨ ਵਾਲੇ ਹੈਗੇ ਨੇ? ਆ ਜਾਓ ਜੀ ਬਾਈ ਜੀ।
ਇਹਦਾ ਨਾ
ਕੋਈ ਵੀ ਬੰਦਾ ਕਿੱਥੇ ਹੈ ਬੰਦਾ? ਅੱਛਾ, ਇਹ ਪਰਸਨ ਸਿੰਘ ਦਾ ਘਰ ਆ, ਇੱਥੇ ਹੈ ਨਹੀਂ ਗੇ ਹੁਣ, ਉਹ ਧਰਮਸ਼ਾਲਾ ਚ ਗਏ ਹੋਏ ਨੇ। ਆਹ ਦੇਖੋ, ਆਹ ਦੇਖੋ, ਬਹੁਤ ਬੁਰਾ ਹਾਲ।
ਆਹ ਮੰਜੇ ਅੱਜ ਪਿੰਡ ਤੋਂ ਲਿਆ ਕੇ ਦਿੱਤੇ ਹੈਗੇ ਇਕੱਠੇ ਕਰਕੇ।
ਇੱਥੇ ਕਿਹੜਾ ਬੈਠਣ ਯੋਗ ਆ ਬਈ ਯਾਰ? ਇਹ ਤਾਂ ਕੱਲੀ ਕੱਲੀ ਚੀਜ਼ ਭੰਨੀ ਆ। ਇਹਦਾ ਮਤਲਬ ਇੱਕ ਦੋ ਬੰਦੇ ਦਾ ਤਾਂ ਕੰਮ ਹੀ ਨਹੀਂ ਸੀਗਾ।
ਨਹੀਂ ਬਾਈ, ਨਹੀਂ, ਇੱਕ ਦੋ।
ਇਹ ਇੱਕ ਦੋ, ਆਹ ਦੇਖੋ ਕਿਵੇਂ ਤੋੜਿਆ ਦਰਵਾਜ਼ਾ, ਦੇਖੋ ਤੁਸੀਂ ਵੀ ਇਹ ਇੱਕ ਦੋ ਬੰਦੇ ਨਹੀਂ ਤੋੜ ਸਕਦੇ ਔਰ ਬੰਦਾ ਆਮ ਵੀ ਨਹੀਂ ਤੋੜ ਸਕਦਾ। ਇਹ ਤਾਂ ਬਹੁਤ ਨਸ਼ੇ ਪੱਤੇ ਕਰਕੇ ਬੰਦਿਆਂ ਨੇ ਇਹ ਕੰਮ ਕੀਤਾਗਾ। ਦੇਖਣ ਵਾਲੀ ਗੱਲ ਇਹ ਆ ਵੀ ਸਾਡੇ ਨੌਜਵਾਨਾਂ ਨੂੰ ਹੋ ਪਤਾ ਨਹੀਂ ਕੀ ਗਿਆ।
ਬੰਦੇ ਆਏ ਬਹੁਤ ਆ ਕਹਿੰਦੇ।
ਜਿਹੜੇ ਬੰਦੇ ਆਏ ਜੀ, ਅਕਸਰ ਹੋਇਆ ਤਾਂ ਕਿਤੋਂ ਹੀ ਸੀਗੇ ਉਹ ਬੰਦੇ ਵੀ ਐਡੇ।
150 ਬੰਦਾ ਹੋਊਗਾ।
ਹੁਣ ਅਸੀਂ ਅਗਲੇ ਘਰ 'ਚ ਚੱਲੇ ਆ। ਪਹਿਲਾਂ ਇੱਕ ਘਰ ਇਹ ਤੋੜਿਆ, ਦੇਖੋ ਇਹਨੂੰ ਤਾਂ ਤੋੜਨਾ ਹੀ ਸੌਖਾ ਸੀ, ਇਹਨਾਂ ਦੇ ਕੁੰਡਾ ਨਹੀਂ, ਕੋਈ ਜਿੰਦਾ ਨਹੀਂ, ਜਿਵੇਂ ਮਰਜ਼ੀ ਆ ਜਾਓ। ਅਗਲੇ ਘਰਾਂ 'ਚ ਦੇਖਦੇ ਆ।
ਉਹਨਾਂ ਨੇ ਕੁੜੀ ਦਾ ਸਮਾਨ ਬਣਾਇਆ ਸੀ, ਉਹ ਵਿਆਹ ਕਰਨਾ ਸੀ, ਉਹ ਸਾਰਾ ਸਮਾਨ।
ਹੁਣ ਇੱਕ ਘਰ ਆ ਸੀਗਾ, ਦੋ ਘਰ ਅੰਦਰ ਵੜ ਵੜ ਮਾਰੇ ਆ ਯਾਰ। ਜਿਹੜੇ ਆ ਬਾਕੀ ਘਰ ਸੀ, ਇਹਨਾਂ ਨੇ ਕਿਉਂ ਨਹੀਂ ਰੋਕੇ? ਗੱਲ ਤਾਂ ਦੇਖਣ ਦੀ ਇਹ ਹੈ।
ਸੜਕ ਹੈ ਆਪਾਂ ਨੂੰ।
ਅੱਛਾ, ਆਹ ਘਰ, ਹਾਂਜੀ, ਕਾਫੀ ਵੱਡਾ ਖੁੱਲਾ ਘਰ ਹੈ। ਇਹ ਸਾਰਾ ਭੰਨਿਆ ਪਿਆ, ਦੇਖਣ ਕੁਛ ਨਹੀਂ ਛੱਡਿਆ ਇੱਥੇ। ਆ ਬੈਠੀਆਂ ਨੇ ਭੈਣਾਂ, ਬੱਚੇ। ਇੱਧਰ ਆਓ ਦਵਿੰਦਰ, ਸਭ ਤੋਂ ਖਤਰਨਾਕ ਮੰਜ਼ਰ ਇੱਥੇ ਆ। ਇੱਥੇ ਦੇਖਣ ਵਾਲੀਆਂ ਚੀਜ਼ਾਂ ਕਿੰਨੀਆਂ, ਅਲਮਾਰੀਆਂ ਕਿਵੇਂ ਤੋੜੀਆਂ ਨੇ, ਪੇਟੀਆਂ ਬਾਹਰ ਕੱਢੀਆਂ ਅੰਦਰੋਂ। ਦੇਖਿਆ ਨਹੀਂ ਜਾਂਦਾ ਸਮਾਨ। ਇਹ ਪੇਟੀਆਂ ਨੂੰ ਖੋਲ ਖੋਲ ਕੇ ਅੱਗ ਲਾਈ ਹੋਈ ਹੈ। ਸਹੀ ਗੱਲ ਹੈ।
ਤੇ ਗਹਿਰੀ ਸਾਹਿਬ, ਕੁੜੀ ਦਾ ਵਿਚਾਰੀ ਦਾ ਸਮਾਨ।
ਇਹ ਨਵਾਂ ਹੈ, ਇਹ ਨਵਾਂ ਸਮਾਨ ਆ ਜੀ ਕਹਿੰਦੇ। ਹਲੇ ਕਿਹੜੀ ਕੁੜੀ ਆ ਉਹ ਹੈਗੀ ਇੱਥੇ? ਇਹ ਐਸ ਕੁੜੀ ਦੀ ਮੈਰਿਜ ਸੀ।
ਦਾ ਸਮਾਨ ਬਣਾਇਆ, ਹੁਣੇ ਤੋਂ ਤਾਂ ਅਗਲਾ ਦਾਜ ਜੋੜਦਾ ਸੀ।
ਪਹਿਲੇ ਬਣਾਉਣ ਲੱਗੇ ਧੀਆਂ ਦਾ।
ਠੀਕ ਹੈ।
ਗੋਹਾ ਕੂੜਾ ਕਰ।
ਇਧਰਲੇ ਪਾਸੇ ਯਾਰ ਕੀ ਇਸ ਤਰੀਕੇ ਨਾਲ ਤਾਂ ਗਹਿਰੀ ਸਾਹਿਬ ਕਦੇ ਕੋਈ ਦੇਖਿਆ ਹੀ ਨਹੀਂ, ਇਹ ਪਹਿਲੀ ਵਾਰ ਕੋਈ ਜ਼ੁਲਮ ਦੀ ਕਹਾਣੀ ਦੇਖੀ ਹੈ। 84 ਕੀ, ਬਿਲਕੁਲ।
ਸਰਕਾਰ ਨਾਲ ਹੀ ਕੋਈ ਚੀਜ਼ ਹੈ ਨਹੀਂ।
ਇੱਥੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੈਟਰੋਲ ਪੰਪਾਂ ਨਾਲ ਸਿੱਟੇ ਨੇ ਨਾ। ਇੱਥੇ ਉਹ ਇਕੱਠ ਕਿੰਨਾ ਕੁ ਸੀਗਾ ਜੀ, ਜਿਹੜੇ ਬੰਦੇ ਆਏ ਸੀਗੇ? ਤੁਸੀਂ ਦੂਰੋਂ ਖੜ ਕੇ ਦੇਖਿਆ, ਇੱਕ ਬੰਦਾ ਬੋਲ ਰਿਹਾ ਸੀ ਵੀ ਮੈਂ ਨਿੰਮ ਤੇ ਚੜ ਕੇ ਦੇਖਿਆ, ਉਹ ਕਿਹੜੇ?
ਉਹ ਉਧਰ ਘਰ ਆ ਜੀ ਉਹਦਾ।
ਉਹ ਹੋਰ ਆ ਘਰ ਕੋਈ? ਮੈਂ ਕਿਹਾ ਇੱਕ ਆਹ ਨਿੰਮ ਨੇ, ਇਹ ਘਰ ਵਾਲਾ ਤੋੜ ਤਾਂ ਇਹਦੇ ਚ ਵੀ ਬਹੁਤ ਕੀਤੀ ਵੀ ਹੈ, ਇਹਦੇ ਚ ਅੱਗ ਨਹੀਂ ਲੱਗੀ ਬਸ, ਹਨਾ?
ਨਾ ਮੇਰਾ ਬੱਚਾ ਕਿੱਥੇ ਇਕੱਲੀ ਅੱਗ।
ਇਹ ਤਾਂ ਭੰਨਿਆ ਇਹਦਾ ਹੁਣ। ਆਹ ਤਾਂ ਦੇਖੋ ਜੀ, ਆਹ ਤਾਂ ਕਿਵੇਂ ਵੱਡੀ ਕੁਹਾੜੀ ਨਾਲ ਵੱਢਿਆ ਇਹ।
ਚੈਨ ਵਾਲੀਆਂ ਗੰਡਾਸੀਆਂ ਜਿਹੀਆਂ ਇਹ ਰੀਲ ਉਹ ਵੱਜੀਆਂ।
ਸੱਤਾਂ ਕਿਵੇਂ ਤੋੜੀਆਂ।
ਕਿਹਦਾ ਘਰ ਹੈ ਇਹ?
ਅੱਛਾ ਬਾਈ ਜੀ, ਹਾਂ ਦਵਿੰਦਰ, ਦਵਿੰਦਰ ਉਰੇ ਲੈ ਆਓ।
ਅਸਲ 'ਚ ਲੜਾਈ
ਦਵਿੰਦਰ ਜੀ।
ਲੜਾਈ ਦਾ ਹੀ ਹੈ, ਸਾਡਾ ਤਾਂ ਅਸੀਂ ਤਾਂ ਕੰਮ ਵਾਲੇ ਬੰਦੇ ਆ, ਤੜਕੇ ਉੱਠ ਜਾਂਦੇ ਆ, ਤੜਕੇ ਆਉਂਦੇ ਆ ਜੀ।
ਹਾਂ।
ਬਾਈ ਜੀ, ਨਹੀਂ, ਤੁਹਾਡੀ ਲੜਾਈ ਨਹੀਂ ਹੈ, ਫੇਰ ਵੀ ਤੁਹਾਡੇ ਘਰ ਨੂੰ ਇਸ ਤਰੀਕੇ ਨਾਲ ਕਿਵੇਂ ਢਾਹਿਆ?
ਸਾਡੀ ਕਿਸੇ ਨਾਲ ਕੋਈ ਲੜਾਈ
ਸਾਡਾ ਜੀ ਮੁੰਡਾ ਛਡਾਉਣ ਚ ਸੀਗਾ।
ਅੱਛਾ।
ਬਸ ਉਹ ਉਸ ਦੇ ਖਾਤਰ।
ਇੱਧਰ ਆ ਜਾਓ, ਇੱਧਰ ਆ ਜਾਓ।
ਦੋਨੇ ਭਾਈ ਹੈ?
ਤੁਸੀਂ ਦੋਨੇ ਭਾਈ ਹੋਗੇ? ਅੱਛਾ ਅੱਛਾ, ਦੱਸੋ। ਹਾਂਜੀ।
ਉਸੇ ਦਾ ਕਰਕੇ ਬਸ ਸਾਡੇ ਖੱਤ ਪੈ ਗਏ ਉਹ ਸਾਹਮਣੇ।
ਉਧਰ ਨੂੰ ਝਾਕੋ ਕੈਮਰਾ।
ਇੱਕ ਮਿੰਟ, ਛੜਾਇਆ ਮਤਲਬ?
ਛਡਾਉਣ ਚ ਸੀ ਗਏ ਮੁੰਡੇ, ਇੱਕ ਉਹ ਨਾਲ ਦੇ ਘਰ ਵਾਲਾ ਸੀ ਜਿਹੜਾ ਵੇਖ ਕੇ ਤੁਸੀਂ। ਤੇ ਬਸ ਉਸੇ ਗੱਲ ਪਿੱਛੇ ਖੱਤ ਪੈ ਗਏ ਸਾਡੇ ਤੋਂ।
ਇਹ ਦੂਜੇ ਘਰਾਂ ਨੂੰ ਛੁਡਾਉਣ ਗਏ ਸੀ ਕਹਿੰਦੇ ਸੀ।
ਲੜਦਿਆਂ ਨੂੰ। ਉੱਥੇ ਕਈ ਵਾਰੀ ਵੱਧ ਘੱਟ ਕਿਹਾ ਜਾਂਦਾ ਵੀ ਯਾਰ ਤੂੰ ਚੁੱਪ ਕਰ ਜਾ ਯਾਰ, ਹਨਾ?
ਜਿਹੜੇ ਦੋਨੇ ਘਰ ਲੜਾਈ ਦੇ ਮੁੱਢ ਆ, ਉਹ ਗਾਂਹ ਦੀ ਗਾਂਹ ਤਾਏ ਚਾਚਿਆਂ ਦੇ ਪੁੱਤ ਆ।
ਉਹ ਸਕੇ ਨੇ?
ਹਾਂ, ਉਹ ਸਕੇ।
ਕੌਣ ਬੰਦੇ ਹੈ, ਤੁਹਾਨੂੰ ਪਤਾ ਹੈ?
ਹਾਂਜੀ।
ਖੜ ਜਾ, ਖੜ ਜਾ, ਖੜ ਜਾ।
ਸਾਰੀ ਗੱਲ।
ਕੌਣ ਬੰਦੇ ਹੈ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਹੈ?
ਇਹ ਜੀ ਚਾਰ ਬੰਦੇ ਤਾਂ ਸਾਡੇ, ਪੰਜ ਤਾਂ ਪਿੰਡੋਂ ਹੀ ਆ।
ਕੀ ਨਾਂ, ਕੀ ਕੀ ਨਾਂ ਹੈ?
ਉਹਦਾ ਨਾਂ, ਇੱਕ ਦਾ ਨਾਂ ਕੀ, ਉਹਦਾ ਨਾਮ ਫੁੱਲੇਸ਼ਵਰ ਦਾ।
ਲੈ ਦੇ, ਲੈ ਦੇ, ਬੇਸਣ ਸੁਖ ਲੈ ਦੇ ਨਾ।
ਹਾਂ, ਨਾ ਨਾ।
ਭੁੱਲ ਜਾਣੇ ਨਾ ਕਈ ਵਾਰੀ ਫਿਰ ਆਪਾਂ ਤਾਂ।
ਦੱਸੋ।
ਨਹੀਂ, ਕੋਈ ਨਹੀਂ, ਦੱਸੋ।
ਜਤਿੰਦਰ ਕੇ ਕੀ ਯਾਰ?
ਰਵਿੰਦਰ ਕਹਿੰਦੇ ਜੀ।
ਰਵਿੰਦਰ।
ਹਾਂ, ਇੱਕ ਰਵਿੰਦਰ, ਰਵਿੰਦਰ ਕਹਿੰਦੇ, ਉਹਦਾ ਕੱਚਾ ਨਾਂ ਕੀ ਆ?
ਕੱਚੇ ਦਾ ਨਹੀਂ, ਪੱਕਾ ਹੀ ਜਾਣਦੇ।
ਪੱਕਾ ਹੀ ਰਵਿੰਦਰ ਹੀ ਆ। ਅੱਛਾ।
ਕਿਹੜੇ ਕਿਹੜੇ ਨਾਮ ਦੱਸੋ ਪੰਜੇ।
ਇੱਕ ਲੱਭੀ।
ਅੱਛਾ।
ਤੇ ਇੱਕ ਇਹਦਾ ਨਾਮ ਕੀ ਗੋਤਰੀ ਵਾਲੇ ਦੇ ਸ਼ੋਰ ਦਾ?
ਧਰਮਪ੍ਰੀਤ ਮਾਊ।
ਧਰਮਪ੍ਰੀਤ ਮਾਊ।
ਧਰਮਪ੍ਰੀਤ ਮਾਊ।
ਅੱਛਾ।
ਇੱਕ ਪੈਂਕਾ।
ਇੱਕ ਪੈਂਕਾ।
ਇਹ ਸਾਰੇ ਬੰਦੇ ਕੀ ਕੰਮ ਕਰਦੇ ਆ?
ਇਹ ਜੀ ਨਸ਼ੇ ਪੱਤੇ ਦਾ ਕਰਦੇ, ਹੋਰ ਕੀ ਕਰਨਾ।
ਅੱਛਾ। ਇਹਨਾਂ ਦੇ ਪਰਚੇ ਪੁਰਚੇ ਪਹਿਲਾਂ ਦਰਜ ਹੋਏ ਹੋਏ ਆ?
ਪਹਿਲਾਂ ਹੋਏ ਵੀ ਹੈ।
ਇਹ ਸਾਰਿਆਂ ਤੇ ਹੀ ਪਹਿਲਾਂ ਦਰਜ ਹੋਏ ਹੋਏ ਨੇ?
ਹਾਂ, ਲੜਾਈਆਂ ਲੜੂਈਆਂ ਚਾਹੀਏ ਨਾ ਫਿਰ।
ਨਹੀਂ, ਪਰਚੇ ਦਰਜ ਹੋਏ ਹੋਏ ਆ ਤੇ ਪੁਲਿਸ ਕਹਿੰਦੀ ਕਿ ਇਹਨਾਂ ਤੇ ਕੋਈ ਪਰਚਾ ਹੀ ਨਹੀਂ ਦਰਜ ਹੋਇਆ।
ਉਹ ਤੇ ਪੁਲਿਸ ਦਾ ਇਹ ਬੋਲ ਰਹੀ ਹੈ।
ਉਹ ਤਾਂ ਉਲਟੇ ਇਹਨਾਂ ਤੇ ਪਾਉਂਦੇ ਜਿਹੜੇ ਪਹਿਲਾਂ ਵਾਲੇ ਵੀ ਉਹਨਾਂ ਤੇ।
ਕਿਵੇਂ?
ਕਿਵੇਂ ਜੀ?
ਪਹਿਲਾਂ ਲੜਾਈ ਲੜੂਈ ਹੋਈ ਹੈ।
ਕਾਹਦੀ ਲੜਾਈ ਹੋਈ ਹੈ? ਕੈ ਦਿਨ ਪਹਿਲਾਂ ਲੜਾਈ ਹੋਈ ਸੀ, ਤੁਸੀਂ ਦੱਸੋ।
2 ਸਾਲ ਹੋ ਗਏ ਇਸ ਗੱਲ।
ਸਾਲ 2 ਸਾਲ ਪਿੱਛੇ ਲੜਾਈ ਹੋਈ ਸੀ।
ਨਹੀਂ, ਉਹ ਲੜਾਈ ਦਾ ਕਾਰਨ ਵੀ ਇਹੀ ਸੀ?
ਉਹਦਾ ਲੜਾਈ
ਉਹਦਾ ਬੰਦੇ
ਉਹ ਨਹੀਂ ਯਾਰ, ਮੈਂ ਨਹੀਂ
ਕੈਮਰੇ 2 ਮਿੰਟ ਰੋਕ ਲਓ।
ਸੁਣੋ, ਬਿਲਕੁਲ
2 ਮਿੰਟ ਕੈਮਰੇ, 2 ਮਿੰਟ। ਇੱਕ ਹੋਰ ਜਿਹੜਾ ਹੈ ਘਰ ਇੱਧਰ ਸਾੜਿਆ ਵਾ ਦੇਖਣ ਵਾਲਾ, ਕਿੰਨੇ ਬੁਰੇ ਤਰੀਕੇ ਨਾਲ ਇਸ ਘਰ ਨੂੰ ਭੰਨਿਆ। ਇੱਥੇ ਤਾਂ ਜਾਣੀ ਦੀ ਐਂ ਲੱਗਦਾ ਵੀ ਖੁੱਲ੍ਹਾ ਜਿਹੜਾ ਨਾਚ ਹੋਇਆ ਇੱਥੇ ਜ਼ੁਲਮ ਦਾ। ਵਿਚਾਰਿਆਂ ਨੇ ਇੱਧਰ ਇਹਨਾਂ ਦਾ ਕੋਈ ਸੀਗਾ ਆਪਦਾ ਪੂਜਾ ਪਾਠ ਦਾ ਸਮਾਨ, ਸਭ ਬਾਬੇ ਰਹਿ ਗਏ ਧਰੇ ਧਰਾਏ। ਕੋਈ ਦੇਵੀ ਨਹੀਂ ਉੱਠੀ, ਕੋਈ ਦੇਵਤਾ ਨਹੀਂ ਉੱਠਿਆ। ਮੈਂ ਕਿਹਾ ਕੋਈ ਦੇਵੀ ਦੇਵਤਾ ਨਹੀਂ ਉੱਠਿਆ ਇਹਨਾਂ ਦੇ ਵਾਸਤੇ, ਇਹਨਾਂ ਦੇ ਹੱਕ। ਆਹ ਘਰ ਤਾਂ ਬਹੁਤ ਜ਼ਿਆਦਾ ਖਤਰਨਾਕ ਤਰੀਕੇ ਨਾਲ ਮੱਚਿਆ ਹੋਇਆ, ਪੱਖਾ ਸੜ ਕੇ ਸੁਆਹ ਹੋ ਗਿਆ ਸਭ ਕੁਝ। ਦੇਖੋ ਕਿਵੇਂ ਚਿੱਪੜਾਂ ਡਿੱਗ ਰਹੀਆਂ ਨੇ। ਇੱਧਰ ਬਹੁਤ ਮੰਦਾ ਹਾਲ ਆ, ਰਸੋਈ ਕਿਵੇਂ ਤੋੜੀ ਆ ਕਿਵੇਂ ਦੀ। ਇਸ ਤਰੀਕੇ ਦਾ ਹਾਲ ਕਦੇ ਵੀ ਨਹੀਂ ਦੇਖਿਆ, ਜਿਵੇਂ ਕੋਈ ਬਾਹਰੋਂ ਧਾੜਵੀ ਆਏ ਹੁੰਦੇ ਆ, ਸੁਣੇ ਆ ਨਾ ਪਹਿਲਾਂ ਕਿਸੇ ਟਾਈਮ ਵੀ ਕੋਈ ਚੀਜ਼ ਐ ਛੱਡੀ ਹੀ ਨਹੀਂ ਹੈਗੀ ਇਸ ਪਾਸੇ। ਇੱਧਰ ਪਸ਼ੂ ਡੰਗਰ ਵੀ ਬਾਈ, ਇਹਨਾਂ ਨੂੰ ਵੀ ਅੱਗ ਲਾਈ ਆ।
ਲੈ ਗਏ ਜੀ।
ਅੱਛਾ, ਕੈ ਕੁ ਬੱਕਰੀਆਂ ਸੀ ਬਾਈ?
ਦੋ ਜੀ, ਦੋ ਬਠੂਰੇ ਸੀ।
ਉਹ ਵੀ ਚੱਕ ਕੇ ਲੈ ਗਏ ਤੇ ਉਦੋਂ ਬਾਅਦ ਇਹਨੂੰ ਅੱਗ ਲਾਤੀ।
ਐ ਨਹੀਂ ਪਤਾ ਪਹਿਲਾਂ ਲਾਈ ਹੈ ਕਿ ਮਗਰੋਂ ਲਾਈ ਹੈ ਜੀ, ਇਹ ਮਹਾਰਾਜ ਨੂੰ ਪਤਾ।
ਇਹ ਤੁਸੀਂ, ਤੁਹਾਡਾ ਘਰ ਹੈ ਇਹ?
ਇਹ ਹਾਂਜੀ, ਮੇਰੇ ਵੱਡੇ ਭਾਈ ਦਾ ਘਰ ਹੈ। ਤਿੰਨ ਭਰਾ ਜੀ।
ਵੱਡੇ ਭਾਈ ਦਾ ਤਾਂ ਕੁੱਕੜ ਸੀ, ਉਹ ਖੁੱਲੇ 'ਚ ਖੋਲ ਕੇ ਲਗੇ ਆ।
ਸਭ ਕੁਝ ਮਤਲਬ ਪਹਿਲਾਂ ਉਹ ਕੱਢਿਆ ਵੀ ਆ।
ਹਾਂਜੀ, ਇਹਦਾ 11:15 ਤੇ ਕੰਮ ਹੋਇਆ ਜੀ।
ਹਾਂਜੀ ਹਾਂਜੀ। ਹੁਣ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ, ਤਾਂ ਕਰਦੇ ਆ ਗੱਲ ਹੁਣ ਹੌਲੀ ਹੌਲੀ। ਇੱਥੇ ਮੈਡਮ ਵੀ ਆਏ ਖੜੇ ਨੇ ਤੇ ਕਰਦੇ ਆ ਇਹਨਾਂ ਨਾਲ ਗੱਲਬਾਤ। ਹਾਂਜੀ, ਸਰਦਾਰ ਕਰਨਜੀਤ ਸਿੰਘ ਗੈਰੀ ਪੁੱਛੀ ਜਾ ਰਹੇ ਨੇ ਪੂਰੀ ਤਰ੍ਹਾਂ। ਇਹ ਆਪਾਂ ਚਾਰ ਘਰ ਦੇਖ ਲਏ ਨਾ ਜੀ, ਪੰਜ। ਹੋਰ ਕਿਹੜਾ? ਹੋਰ ਦੂਸਰੇ ਘਰ ਕਿਹੜੇ ਨੇ?
ਹੋਰ ਵੀ ਹੈਗੇ, ਦਿਖਾਉਣੇ ਆ, ਹੋਰ ਵੀ ਅੱਠ ਘਰ ਆ।
ਦੋ ਘਰ ਇੱਧਰ।
ਅੱਠ ਘਰ ਆ ਜੀ।
ਤੇ ਉਹਨਾਂ ਦੇ ਘਰ ਕਿੱਥੇ ਨੇ ਜਿਹੜੇ ਮੁੰਡਿਆਂ ਦੇ ਆ? ਜਿਹੜੇ ਉਹ ਮੁੰਡੇ ਨੇ ਜਿਨ੍ਹਾਂ ਨੇ ਮਚਾਏ ਆ, ਉਹਨਾਂ ਦੇ ਘਰ ਕਿੱਥੇ ਨੇ?
ਉਹਨਾਂ ਦੇ ਘਰ ਵੀ ਇੱਧਰ ਹੀ ਹੈ।
ਉਹਨਾਂ ਦੇ ਵੀ ਨੇੜੇ ਹੀ ਆ?
ਘਰਾਂ ਦੇ ਸੀ, ਘਰਾਂ ਦੇ ਘਰ ਹੀ ਸੀ।
ਮੈਡਮ, ਤੁਸੀਂ ਆਪ ਜੀ SHO? ਹਾਂਜੀ, ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ?
ਮੁਕੱਦਮਾ ਦਰਜ ਕਰ ਦਿੱਤਾ।
ਹਾਂ, ਇੱਕ ਮਿੰਟ ਪਲੀਜ਼। ਹਾਂਜੀ ਹਾਂਜੀ, ਮੈਡਮ, ਕੀ ਸ਼ੁਭ ਨਾਮ ਆਪਣਾ?
ਮੈਂ ਇੰਸਪੈਕਟਰ ਜਸਵਿੰਦਰ ਕੌਰ ਜੀ, SHO ਨਹੀਆਂ ਵਾਲਾ।
ਠੀਕ ਹੈ ਜੀ। ਤੇ ਮੈਡਮ, ਹੁਣ ਤੱਕ ਜਿਹੜਾ ਇਹ ਵਾਕਿਆ ਹੋਇਆਗਾ, ਇਹਦੇ ਵਿੱਚ ਕੀ ਕਾਰਵਾਈ ਹੋਈ ਹੈਗੀ?
ਹਾਂਜੀ, ਇਸ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਜੀ, ਬਹੁਤ ਸਖਤ ਧਾਰਾਵਾਂ ਲਾ ਕੇ। ਤੇ ਬਾਕੀ ਉਹਨਾਂ ਚੋਂ ਤਿੰਨ ਬੰਦੇ ਅਸੀਂ ਅਰੈਸਟ ਵੀ ਕਰ ਲਏ ਆ ਜੀ। ਬਾਕੀ ਅਸੀਂ ਬੰਦੇ, ਸਾਡੀਆਂ ਚਾਰ ਟੀਮਾਂ ਲੱਗੀਆਂ ਹੋਈਆਂ ਜੀ, ਸਮੇਤ ਸੀਆਈਏ ਵਾਲੇ। ਤੇ ਅਸੀਂ ਉਹਨਾਂ ਦੀ ਭਾਲ ਦੇ ਵਿੱਚ ਹਾਂ ਜੀ, ਜਿਹੜੇ ਬਾਕੀ ਜਿਹਨਾਂ ਦੀ ਗ੍ਰਿਫਤਾਰੀ ਹਜੇ ਰਹਿੰਦੀ ਹੈ।
ਕਿੰਨੇ ਬੰਦੇ ਤੁਸੀਂ ਹੁਣ ਤੱਕ ਗ੍ਰਿਫਤਾਰ ਕਰ
ਤਿੰਨ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਆ।
ਐਡੇ ਵਾਕੇ 'ਚ ਸਿਰਫ ਤਿੰਨ ਬੰਦੇ ਹੀ ਗ੍ਰਿਫਤਾਰ?
ਅਸੀਂ ਉਦਣ ਦੀ ਅਸੀਂ ਭੱਜੇ ਫਿਰਦੇ ਹਾਂ ਜੀ, ਕਿਉਂਕਿ ਇਹਨਾਂ ਨੂੰ ਵੀ ਅਸੀਂ ਇਹਨਾਂ ਦੀ ਵੀ ਦੇਖਭਾਲ ਕਰਨੀ ਸੀ, ਇਹਨਾਂ ਨੂੰ ਵੀ ਸਾਂਭਣਾ ਸੀ, ਜਿਨ੍ਹਾਂ ਲੋਕਾਂ ਤੇ ਐਡਾ ਵੱਡਾ ਕਹਿਰ ਢਹਿ ਪਿਆ ਜੀ। ਅਸੀਂ ਇਹਨਾਂ ਦਾ ਵੀ ਬਹੁਤ ਖਿਆਲ ਰੱਖਿਆ ਜੀ ਵਿੱਚ।
ਨਹੀਂ, ਮਤਲਬ ਸਾਡੀ ਜਿਹੜੀ ਸੀਆਈਡੀ ਉਹ ਇੰਨੀ, ਮਤਲਬ ਇੱਥੋਂ ਦੇ ਜਿਹੜਾ ਪ੍ਰਸ਼ਾਸਨ ਆ, ਉਹ ਕਿੱਥੇ ਬੈਠਾ ਸੀਗਾ ਵੀ ਇਹੋ ਜਿਹੇ ਕਾਂਡ ਕਰਨ ਵਾਲੇ ਲੋਕ ਇੱਥੇ ਪੈਦਾ ਹੋਏ ਖੜੇ ਨੇ, ਵੀ ਐਡੇ ਹੌਸਲੇ। ਇੱਕ ਮਿੰਟ, ਮੈਂ ਇੱਧਰ ਆਓ ਜੀ ਗੁਰਬਚਨ ਜੀ, ਮੈਂ ਕਰਦਾ ਮੈਡਮ ਨਾਲ ਗੱਲ ਸਾਹਮਣੇ ਹੋ ਕੇ।
ਇੱਕ 25, 54, 59 ਦਾ ਜ਼ਰੂਰ ਮੁਕੱਦਮਾ ਦਰਜ ਹੈ ਜੀ ਪਹਿਲਾਂ ਉਸ ਬੰਦੇ ਤੇ।
ਇੱਕ ਮਤਲਬ ਉਹ ਬੰਦੇ ਦਾ ਐਡੇ ਤਾਂ ਹੌਸਲੇ ਤਾਂ ਐਡੇ ਪਏ ਖੜੇ ਨੇ ਤੇ ਪੁਲਿਸ ਕੋਲੇ ਉਹਦੇ ਬਾਰੇ ਕੋਈ ਸੂਚਨਾ ਵੀ ਹੈ ਨਹੀਂ। ਇੱਕ ਬੰਦਾ, ਅਸੀਂ ਇੱਥੇ ਆਏ ਆ ਹਨਾ, ਜਥੇਬੰਦਕ ਢਾਂਚੇ ਦੇ ਵਿੱਚ ਖੜੇ ਆ, ਪੱਤਰਕਾਰ ਖੜੇ ਆ, ਅਸੀਂ ਵਾਰ-ਵਾਰ ਅਸੀਂ ਫੋਨ ਕਰ ਕਰ ਆਏ ਆ, ਅਸੀਂ 10-15 ਬੰਦੇ ਮਸਾਂ ਇਕੱਠੇ ਹੋਏ। ਇੱਕ ਬੰਦਾ ਇੱਕ ਫੋਨ 'ਚ 2 ਘੰਟਿਆਂ ਦੇ ਵਿੱਚ ਉਹ 150 ਬੰਦਾ ਇਕੱਠਾ ਕਰ ਲੈਂਦਾ, ਉਹ ਨਾਰਮਲ ਬੰਦਾ ਨਹੀਂ ਹੈਗਾ। ਪਰ ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਨਹੀਂ, ਹੈਰਾਨੀ ਵਾਲੀ ਗੱਲ ਇਹ ਹੈ।
ਨਹੀਂ ਜੀ, ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਿੱਥੇ ਜਿੱਥੇ ਵੀ ਸਾਨੂੰ ਉਹਦੇ ਬਾਰੇ ਪਤਾ ਲੱਗ ਰਿਹਾ, ਸਾਡੀਆਂ ਟੀਮਾਂ, ਅਸੀਂ ਪੂਰੇ ਸਤਰਕ ਹੋ ਕੇ ਪੂਰੇ ਆਪਣੀ ਮੁਸਤੈਦੀ ਨਾਲ ਇਹਦੇ ਤੇ ਕੰਮ ਕਰ ਰਹੇ ਹਾਂ ਜੀ। ਅਸੀਂ ਉਦੋਂ ਦੇ ਹੀ
ਅਸੀਂ ਇੱਥੇ ਜਿਹੜੇ ਆਏ ਆ ਨਾ, ਇੱਥੇ ਬਹੁਤੇ ਜਿਹੜੇ ਹੈ ਮਜ਼ਹਬੀ ਸਿੱਖ ਜਿਹੜੀਆਂ ਜਥੇਬੰਦੀਆਂ ਨੂੰ ਵੱਲੋਂ ਆਏ ਆ, ਹਨਾ?
ਹਾਂਜੀ, ਹਾਂਜੀ,
ਮੈਂ ਵੀ ਖੁਦ ਇੰਪਲਾਈਜ਼ ਵੈਲਫੇਅਰ ਫੈਡਰੇਸ਼ਨ ਵੱਲੋਂ ਆਇਆ ਕਿ ਸਾਡੀ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਆ, ਉਹਦੇ ਸਾਡੇ ਜਨਰਲ ਸੈਕਟਰੀ ਖੜੇ ਨੇ, ਨਾਲ ਹੋਰ ਵੀ ਸਾਰੇ ਆਗੂ ਸਾਹਿਬਾਨ ਆਏ ਆ। ਵੀ ਸਾਨੂੰ ਜੋ ਐ ਮਹਿਸੂਸ ਹੋ ਰਿਹਾ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਵੀ ਇੱਕ ਜੇ ਮਜ਼ਹਬੀ ਸਿੱਖ ਪਰਿਵਾਰ ਤੇ ਗਰੀਬਾਂ ਲੋਕਾਂ ਤੇ ਅਤਿਆਚਾਰ ਹੋਇਆ, ਜੇ ਕੋਈ ਉੱਚੇ ਘਰਾਂ ਦੇ ਉੱਤੇ ਹੁੰਦਾ, ਉਹਨੂੰ ਪ੍ਰਸ਼ਾਸਨ ਕੁਛ ਦੀ ਕੁਛ ਕਰ ਲਿਆਉਂਦਾ। ਵੱਡੇ ਘਰਾਂ ਦੇ ਤਾਂ ਉਹਨੂੰ ਕੁੱਤੇ ਚੱਕ ਕੇ ਲੈ ਜਾਓ, ਉਹਦਾ ਚੱਕ ਲਿਆਉਂਦੇ, ਪਰ ਇਹਨਾਂ ਦੀ ਹਾਲੇ ਤੱਕ ਉਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਅਸੀਂ ਪੂਰੀ ਤਰ੍ਹਾਂ ਸਾਡੇ ਬਿਲਕੁਲ ਵੀ ਇਸ ਤਰੀਕੇ ਦੀ ਸਾਡੇ ਵਿੱਚ ਇਹ ਗੱਲ ਹੈ ਨਹੀਂ ਵੀ ਅਮੀਰੀ ਗਰੀਬੀ ਵਾਲੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਜਿਸ ਤਰ੍ਹਾਂ ਕਾਨੂੰਨ ਨੂੰ ਸਾਨੂੰ ਪ੍ਰਸ਼ਾਸਨ ਨੂੰ ਆਪਦੇ ਡਿਸਪਲਿਨ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ, ਅਸੀਂ ਉਸੇ ਤਰੀਕੇ ਨਾਲ ਹੀ ਕੰਮ ਕਰ ਰਹੇ ਹਾਂ। ਹੁਣ ਵੀ ਮੈਂ ਸਿਰਫ ਮੈਨੂੰ ਮੈਸੇਜ ਮਿਲਿਆ ਸੀ ਜੀ, ਮੈਂ ਹੁਣ ਵੀ ਰੇਡ ਤੇ ਆ, ਇਹ ਆ ਰਹੇ ਹੋ ਤੁਸੀਂ, ਇਸ ਕਰਕੇ ਮੈਂ ਇੱਥੇ ਆਈ ਹਾਂ, ਵਾਪਸ ਮੁੜ ਕੇ ਆਈ ਹਾਂ ਜੀ ਉੱਥੋਂ।
ਨਹੀਂ, ਚਲੋ ਧੰਨਵਾਦ, ਤੁਸੀਂ ਆਏ ਹੋ, ਬਹੁਤ ਬਹੁਤ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਆਉਂਦੇ ਹੋ ਐਟ ਏ ਟਾਈਮ। ਪਰ ਗੱਲ ਇਹ ਵੀ ਬਾਕੀ ਸਾਰੀ ਡਿਸਟ੍ਰਿਕਟ ਦੀ ਪੁਲਿਸ ਨੇ ਵੀ ਹੁਣ ਤੱਕ ਜਦੋਂ ਦੇਖਦੇ ਸੀ ਨਾ, ਇਦੋਂ ਪਹਿਲਾਂ ਵੀ ਬਠਿੰਡੇ ਕਾਂਡ ਹੋਇਆ ਤੇ ਸਾਰੀ ਪੁਲਿਸ ਆ ਗਈ ਸੀ, ਐਡਾ ਵੱਡਾ ਕਾਂਡ ਇੱਥੇ ਹੋਇਆ,
ਹੁਣ ਵੀ ਇਸ ਵੇਲੇ ਸਾਡਾ ਸਾਰਾ, ਹੁਣ ਵੀ ਸਾਡੇ ਦੋਨੇ ਟੀਮਾਂ ਜੀ, ਇਹਨਾਂ ਲੋਕਾਂ ਤੋਂ ਤੁਸੀਂ ਪੁੱਛੋ ਜੀ, ਇਹ ਤੁਹਾਨੂੰ ਖੁਦ ਦੱਸ ਦੇਣਗੇ ਵੀ ਪੁਲਿਸ ਕੁਛ ਕਰ ਰਹੀ ਹੈ ਕਿ ਨਹੀਂ।
ਰਿਐਕਸ਼ਨ ਆ ਜਿਹੜਾ ਨਹੀਂ ਆ ਇੱਥੇ ਕੋਈ ਹੋਰ ਉੱਚ ਅਧਿਕਾਰੀ ਕਿਹੜੇ ਆਏ? ਦੇਖੋ, ਇੱਕ ਇੰਸਪੈਕਟਰ ਨੇ, ਮੈਡਮ ਤੁਹਾਡਾ ਇਲਾਕਾ, ਤੁਸੀਂ ਇੱਥੇ ਆਉਣਾ ਬਣਦਾ। ਕੀ ਇੱਥੇ ਐਸਐਸਪੀ ਆਇਆ? ਕੀ ਇੱਥੇ ਡੀਸੀ ਆਇਆ? ਐਸਡੀਐਮ ਆਏ ਇੱਥੇ? ਨਹੀਂ ਆਏ।
ਆ ਕੇ ਗਏ, ਐਸਪੀ ਸਿਟੀ ਸਾਹਿਬ ਆ ਕੇ ਗਏ ਸਾਡੇ।
ਐਸਡੀਐਮ, ਡੀਸੀ, ਹੁਣ ਉਹਨਾਂ ਦਾ ਕੋਈ ਮਤਲਬ ਨਹੀਂ। ਦੇਖੋ, ਇੱਥੋਂ ਦਾ ਕੋਈ ਵਿਧਾਇਕ ਨਹੀਂ ਆਇਆ। ਕਿੱਡੀ ਬੇਸ਼ਰਮੀ ਦੀ ਗੱਲ ਆ। ਸਾਡੇ ਇੱਥੋਂ ਦੇ ਜਿਹੜੇ ਅਧਿਕਾਰੀ ਨੇ, ਡੀਸੀ ਸਾਹਿਬ ਨੇ, ਐਸਐਸਪੀ ਨੇ, ਇੱਥੇ ਵਿਧਾਇਕ ਆ ਸਕਦੇ ਨੇ। ਅੱਜ ਇੱਥੇ ਡੀਸੀ ਨਹੀਂ ਆਇਆ। ਡੀਸੀ ਨੂੰ ਹਾਲੇ ਇਸ ਦੀ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ। ਸ਼ੌਕਤ ਅਲੀ ਨੂੰ ਮੈਂ ਬਾਈ ਨੇਮ ਉਹਨਾਂ ਨੂੰ ਕਹਿ ਰਿਹਾ ਹੈਗਾ ਕਿ ਉਸ ਨੂੰ ਬਿਲਕੁਲ ਉੱਥੇ ਜਿਹੜੇ ਕਿਤੇ ਕਿਸਾਨਾਂ ਦੇ ਧਰਨੇ ਲੱਗੇ ਹੁੰਦੇ ਨਾ, ਇਹ ਸਾਰਾ ਟੱਬਰ ਸਾਹਿਬ ਨੂੰ ਇਸ ਗੱਲ ਦਾ ਘੱਟੋ ਘੱਟ ਪਤਾ ਹੋਣਾ ਚਾਹੀਦਾ। ਇੱਥੇ ਆਉਣਾ ਬਣਦਾ ਸੀ ਉਹਨਾਂ ਦਾ। ਜਿੰਨਾ ਚਿਰ ਉੱਚ ਅਧਿਕਾਰੀ ਇੱਥੇ ਨਹੀਂ ਆਉਣਗੇ, ਇਹਨਾਂ ਲੋਕਾਂ ਦੇ ਹੱਲ ਨਹੀਂ ਹੋਣੇ ਮਸਲੇ। ਇਹ ਗੁੰਡਾਗਰਦੀ ਦਾ ਸਭ ਤੋਂ ਜਿਹੜਾ ਨੰਗਾ ਨਾਚ ਇੱਥੇ ਦੇਖਣ ਨੂੰ ਮਿਲਿਆ। ਪੂਰਾ ਪੰਜਾਬ ਇਸ ਤਰ੍ਹਾਂ ਮੱਚਦੀ ਅੱਗ 'ਚ ਜਿਹੜਾ ਦਹਿਲਣ ਵਾਲਾ। ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਇੱਥੇ ਪਹੁੰਚਣ, ਇੱਥੇ ਆ ਕੇ ਦੇਖਣ। ਜਿੰਨਾ ਚਿਰ ਉਹ ਆ ਕੇ ਦੇਖਦੇ ਨਹੀਂ, ਓਨਾ ਚਿਰ ਇੱਥੇ ਗੱਲ ਨਹੀਂ ਬਣਦੀ। ਇਹ ਪੂਰੇ ਪੰਜਾਬ 'ਚ ਇਹੋ ਜਿਹਾ ਕੁਝ ਹੋਣ ਜਾ ਰਿਹਾ ਹੈਗਾ। ਸੋ ਸਾਡੀ ਬੇਨਤੀ ਆ ਆਪ ਜੀ ਦੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਕਹੋ ਉੱਚ ਅਧਿਕਾਰੀ ਇੱਥੇ ਪਹੁੰਚਣ। ਵੈਸੇ ਤਾਂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ।
ਮੇਰੀ ਬਾਰ-ਬਾਰ ਏਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਜੀ, ਮੇਰੀ ਸਾਰਿਆਂ ਨਾਲ, ਸਾਡੇ ਉੱਪਰ ਜਿਹੜੇ ਸਾਡੇ ਅਫਸਰ ਨੇ, ਮੇਰੀ ਬਾਰ-ਬਾਰ ਉਹਨਾਂ ਨਾਲ ਗੱਲ ਹੋ ਰਹੀ ਜੀ। ਥੋੜ੍ਹੇ ਥੋੜ੍ਹੇ ਜੋ ਵੀ ਇੱਥੋਂ ਦੀ ਸਥਿਤੀ ਹੈ, ਜੋ ਵੀ ਗੱਲਬਾਤ ਹੈ, ਮੈਂ ਉਹਨਾਂ ਨਾਲ ਬਾਰ-ਬਾਰ ਕਰ ਰਹੀ ਹਾਂ ਜੀ।
ਮੈਡਮ ਜੀ, ਇੱਕ ਸਵਾਲ ਹੋਰ।
ਹਾਂਜੀ।
ਇੱਕ ਮੈਡਮ ਵੀਡੀਓ 'ਚ ਬੋਲ ਰਹੀ ਹੈ, ਮੇਰੀ ਭੈਣ, ਉਹ ਜਿਹੜੀ ਕਹਿੰਦੀ ਵੀ ਸਰਪੰਚ ਸਾਹਿਬ ਕਹਿੰਦਾ ਸੀ ਵੀ ਬੰਦਾ ਮਾਰ ਕੇ ਆ ਜਾਓ ਮੇਰੇ ਕੋਲੇ ਵੀ, ਉਹ ਕਹਿ ਰਹੇ ਆ ਵੀ ਉਹ ਮੈਡਮ ਤੋਂ ਤੁਸੀਂ ਦੁਬਾਰਾ ਮਤਲਬ ਪੁੱਛਿਆ ਜਾਂ ਸਰਪੰਚ ਸਾਹਿਬ ਨੂੰ ਵੀਡੀਓ 'ਚ ਇੱਕ ਮੈਡਮ ਕਹਿ ਰਹੀ ਹੈ ਵੀ।
ਨਹੀਂ ਜੀ, ਉਹ ਸਾਨੂੰ ਨਹੀਂ ਮਿਲੇ। ਸਾਡੇ ਮੇਰੇ ਕੋਲੇ
ਹਾਂ, ਉਹ ਕਿੱਥੇ ਨੇ ਉਹ ਭੈਣ ਜਿਹੜੇ ਕਹਿ ਰਹੇ ਸੀ?
ਹਾਂਜੀ, ਨਹੀਂ, ਮੇਰੇ ਕੋਲੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਉਹਦੇ ਘਰੇ ਜਾਣਾ।
ਮੇਰੇ ਕੋਲੇ ਦੱਸਿਆ ਜੀ ਉਹਨਾਂ ਨੇ ਕਿਸੇ ਨੇ।
ਭੈਣ ਜੀ, ਵੀਡੀਓ ਰਾਹੀਂ ਆ ਰਿਹਾ ਬਾਰ-ਬਾਰ, ਹਨਾ?
ਹਾਂਜੀ।
ਤੇ ਸਰਪੰਚ ਸਾਹਿਬ ਇਹ ਕਹਿ ਰਹੇ ਵੀ ਇੱਥੇ ਕੁਝ ਵੀ ਨਹੀਂ ਹੋਇਆ, ਇਹ ਨਾਰਮਲ ਗੱਲ ਹੈ ਜੀ।
ਮਾਰ ਕੇ ਆ ਜਾਓ ਮੇਰੇ ਕੋਲੇ, ਉਹ ਮੈਡਮ।
ਨਹੀਂ, ਮੇਰੇ ਕੋਲ ਇਸ ਤਰ੍ਹਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਆਈ ਹੈਗੀ।
ਉਹ ਵੀਡੀਓ 'ਚ ਬੋਲ ਰਹੇ ਨੇ।
ਨਹੀਂ, ਹੋਰ ਵੜ ਜੋ ਬੜੇ ਜਗ੍ਹਾ ਜੇ ਨਰਮਲਾ ਤਾਂ ਜਈ ਚੱਕ ਫੇਰ ਤਾਂ
ਜੇ ਹਜੇ ਵੀ ਨਹੀਂ ਕੁਛ ਹੁੰਦਾ ਫੇਰ ਹੁੰਦਾ ਇਹ ਤਾਂ ਬੰਦੇ
ਸਾਬਕਾ ਵਿਧਾਇਕ ਆਇਆਗਾ, ਮੌਜੂਦਾ ਵਿਧਾਇਕ ਆਇਆ ਨਹੀਂ, ਹੱਕ ਮੌਜੂਦਾ ਵਿਧਾਇਕ ਦਾ ਜੀ ਆਉਂਦਾ ਸੀਗਾ।
ਸਰਪੰਚ ਤਾਂ ਕਹਿੰਦਾ ਹਲੇ ਹੋਏ ਕੁਛ ਨਹੀਂ।
ਨਹੀਂ,
ਉਹ ਦੇ ਕੇ ਗਿਆ ਮਾੜਾ ਮੋਟਾ ਰਾਹ ਦੇ ਕੇ ਗਿਆ।
ਉਹਨੂੰ।